ਆਹ ਛੋਟਾ ਵੀਰ ਆਪਣਾ, ਇਹ ਕੀ ਜੋ ਰਣਜੀਤ ਬਾਵੇ ਦਾ ਬਹੁਤ ਤਗੜਾ ਫੈਨ ਆ। ਘਰੋਂ ਭਾਵੇਂ ਬਹੁਤ ਜ਼ਿਆਦਾ ਗਰੀਬ ਆ, ਪਰ ਇਹਦੀ ਆਵਾਜ਼ ਬਹੁਤ ਜ਼ਿਆਦਾ ਸੁਰੀਲੀ ਆ। ਠੀਕ ਹੈ, ਹੁਣ ਇਹਨੂੰ ਆਪਾਂ ਤੁਹਾਡੇ ਰੂਬਰੂ ਕਰ ਰਹੇ ਆ ਰਣਜੀਤ ਬਾਵੇ ਦੇ ਗਾਣੇ ਦੇ ਨਾਲ, ਬਾਵੇ ਦੇ ਨਾਲ ਹੀ। ਠੀਕ ਹੈ, ਹੁਣ ਇਹ ਮੁੰਡਾ ਗਾਣਾ ਸੁਣਾਊਗਾ ਰਣਜੀਤ ਬਾਵੇ ਦਾ। ਠੀਕ ਹੈ ਜੀ, ਚਲੋ ਜੀ।
ਬਾਵਾ ਮਿੱਟੀ ਦਾ ਬਣਾਉਣੀ ਆ, ਬਾਵਾ ਮਿੱਟੀ ਦਾ ਬਣਾਉਣੀ ਆ, ਉਹਨੂੰ ਤੇਰੀ ਪੱਗ ਬੰਨ੍ਹ ਕੇ ਦੁੱਖ ਦਿਲ ਦਾ ਸੁਣਾਉਣੀ ਆ। ਬਾਵਾ ਮਿੱਟੀ ਦਾ ਹੈ ਬੋਲਦਾ ਹੀ ਨਹੀਂ, ਬਾਵਾ ਮਿੱਟੀ ਦਾ ਹੈ ਬੋਲਦਾ ਹੀ ਨਹੀਂ, ਮੇਰੀ ਗੱਲ ਸੁਣ ਲੈਂਦਾ, ਦੁੱਖੀ ਆਪਣੇ ਫਰੋਲਦਾ ਹੀ ਨਹੀਂ, ਦੁੱਖੀ ਆਪਣੇ ਫਰੋਲਦਾ ਹੀ ਨਹੀਂ। ਓ ਮੁੱਖ ਮੈਥੋਂ ਮੋੜਿਆ ਈ, ਦਿਲ ਮੇਰਾ ਤੋੜਿਆ ਈ, ਜਾ ਕੇ ਪਰਦੇਸੀ ਡੇਰੇ ਲਾ ਲੇ। ਓ ਮੁੱਖ ਮੈਥੋਂ ਮੋੜਿਆ ਈ, ਦਿਲ ਮੇਰਾ ਤੋੜਿਆ ਈ, ਜਾ ਕੇ ਪਰਦੇਸੀ ਡੇਰੇ ਲਾ ਲੇ। ਤੇਰੀਆਂ ਵਿਛੋੜਿਆਂ ਨੇ, ਚੰਦਰਿਆਂ ਚੋਰਿਆਂ ਨੇ, ਮੈਂ ਤੇ ਮੇਰਾ ਬਾਵਾ ਦੋਵੇਂ ਖਾਲੇ। ਬਾਵਾ ਮਿੱਟੀ ਦਾ ਇਹ ਦੁੱਖ ਸਹਿੰਦਾ, ਬਾਵਾ ਮਿੱਟੀ ਦਾ ਇਹ ਦੁੱਖ ਸਹਿੰਦਾ, ਮੈਂ ਜਦੋਂ ਤੈਨੂੰ ਚੇਤੇ ਕਰਦਾ, ਇਹ ਵੀ ਮੇਰੇ ਵਾਂਗੂ ਰੋ ਪੈਂਦਾ, ਇਹ ਵੀ ਮੇਰੇ ਵਾਂਗੂ ਰੋ ਪੈਂਦਾ। ਲਾਲ ਫੁਲਕਾਰੀਆਂ ਹੋਰੀ ਜਾਣਾ ਸਵਾਰੀਆਂ, ਜੋ ਲੱਗਦੀਆਂ ਚੁੰਨੀਆਂ ਚਿੱਟੀਆਂ। ਲਾਲ ਫੁਲਕਾਰੀਆਂ ਹੋਰੀ ਜਾਣਾ ਸਵਾਰੀਆਂ, ਜੋ ਲੱਗਦੀਆਂ ਚੁੰਨੀਆਂ ਚਿੱਟੀਆਂ। ਰੂਹ ਮੇਰੀ ਬੁੱਤ ਹੋ ਗਈ ਵੇ ਦਵਾਏ ਰੁੱਤ ਹੋ ਗਈ, ਰੋਲ ਗਿਆ ਜਵਾਨੀ ਵਿੱਚ ਮਿੱਟੀਆਂ। ਬਾਵਾ ਮਿੱਟੀ ਦਾ ਇਹ ਟੁੱਟ ਚੱਲਿਆ, ਬਾਵਾ ਮਿੱਟੀ ਦਾ ਇਹ ਟੁੱਟ ਚੱਲਿਆ। ਓ ਤੇਰੀਆਂ ਉਡੀਕਾਂ ਸੋਹਣਿਆ, ਪੈਂਡਾ ਉਮਰਾਂ ਦਾ ਮੁੱਕ ਚੱਲਿਆ, ਓ ਪੈਂਡਾ ਉਮਰਾਂ ਦਾ ਮੁੱਕ ਚੱਲਿਆ, ਉਮਰਾਂ ਦਾ ਮੁੱਕ ਚੱਲਿਆ।
ਚੁੱਪ ਕਰ।
ਓ ਮੱਤੇ ਤੱਤੇ ਹੰਝੂਆਂ ਨੇ, ਦੁੱਖ ਕੱਤੇ ਹੰਝੂਆਂ ਨੇ, ਹਿਜਰਾਂ ਦਾ ਚਰਖਾ ਤੂੰ ਦੇ ਗਿਆ। ਓ ਮੱਤੇ ਤੱਤੇ ਹੰਝੂਆਂ ਨੇ, ਦੁੱਖ ਕੱਤੇ ਹੰਝੂਆਂ ਨੇ, ਹਿਜਰਾਂ ਦਾ ਚਰਖਾ ਤੂੰ ਦੇ ਗਿਆ। ਸਦਰਾਂ ਵੀਰਾਨ ਹੋਈਆਂ, ਛੱਬੇ ਸ਼ਮਸ਼ਾਨ ਹੋਈਆਂ, ਇੱਕ ਵਾਰੀ ਪਿੰਡ ਆ ਜਾ ਦੀਪ ਸਿਆਂ। ਬਾਵਾ ਮਿੱਟੀ ਦਾ ਏ ਪੁੱਤ ਵਰਗਾ, ਬਾਵਾ ਮਿੱਟੀ ਦਾ ਏ ਪੁੱਤ ਵਰਗਾ। ਓ ਲੋਕਾਂ ਨੂੰ ਖਿਡੌਣਾ ਲੱਗਦਾ, ਮੈਨੂੰ ਲੱਗੇ ਮੇਰੇ ਪੁੱਤ ਵਰਗਾ, ਓ ਮੈਨੂੰ ਲੱਗੇ ਮੇਰੇ ਪੁੱਤ ਵਰਗਾ, ਲੱਗੇ ਮੇਰੇ ਪੁੱਤ ਵਰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੇਖੋ ਜੀ, ਆਹ ਮੁੰਡੇ ਨੇ ਬਹੁਤ ਵਧੀਆ Song ਗਾਇਆ ਏ ਤੇ ਇਹ ਤੁਹਾਨੂੰ ਜੇ ਪਸੰਦ ਆਇਆ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਵੱਧ ਤੋਂ ਵੱਧ ਲਾਈਕ ਕੀਤਾ ਜਾਵੇ। ਇਹ ਮੁੰਡਾ ਬਹੁਤ ਵਧੀਆ ਗਾਉਂਦਾ ਹੈ ਜੀ।